ਪ੍ਰਿੰਸੀਪਲ ਸਾਹਿਬ ਖੜੇ ਆ ਐਸਸੀਬੀ ਗਵਰਨਮੈਂਟ ਕਾਲਜ ਦੇ ਉਹਨਾਂ ਨੂੰ ਕਿ ਉਹਨਾਂ ਦੇ ਕਾਲਜ ਵਿੱਚ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ ਪਹਿਲਾ ਇੰਡੋਰ ਸਟੇਡੀਅਮ ਆ ਪੂਰੇ ਪੰਜਾਬ ਸੂਬੇ ਦਾ ਜਿਹਦੇ ਵਿੱਚ ਵਾਲੀਬਾਲ ਖੇਡੀ ਜਾਏਗੀ ਹੋਰ ਕੋਈ ਵੀ ਇੰਡੋਰ ਸਟੇਡੀਅਮ ਖਾਸ ਵਾਲੀਬਾਲ ਲਈ ਨਹੀਂ ਬਣਿਆ ਔਰ ਲੁਧਿਆਣੇ ਵਿੱਚੋਂ ਜਿਹੜੇ ਪੰਜਾਬ ਦੀ ਟੀਮ ਬਣਦੀ ਹੈ 6-7 ਪਲੇਅਰ ਵਾਲੀਬਾਲ ਦੇ ਲੁਧਿਆਣੇ ਤੋਂ ਹੁੰਦੇ ਆ ਔਰ ਐਸ ਕਾਲਜ ਦੀ ਟੀਮ ਨੇ 14 ਵਾਰੀ 골ਡ ਮੈਡਲ ਜਿਹੜੇ ਯੂਨੀਵਰਸਿਟੀ ਦੇ ਇੰਟਰ ਕਾਲਜ ਟੂਰਨਾਮੈਂਟ ਹੁੰਦੇ ਉਹਦੇ ਚ ਜਿੱਤੇ ਆ ਜ਼ਰੂਰੀ ਜਿੰਨੀ ਐਜੂਕੇਸ਼ਨ ਜ਼ਰੂਰੀ ਆ ਉਨਾ ਹੀ ਸਪੋਰਟਸ ਜ਼ਰੂਰੀ ਹੁੰਦਾ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਬੁਲਾਣਾ ਔਰ ਮੈਂ ਵਧਾਈ ਦਿੰਦਾ ਸਾਡੇ ਪ੍ਰਿੰਸੀਪਲ ਸਾਹਿਬ ਖੜੇ ਆ ਐਸ ਸੀ ਬੀ ਗਵਰਨਮੈਂਟ ਕਾਲਜ ਦੇ ਉਹਨਾਂ ਨੂੰ ਕਿ ਉਹਨਾਂ ਦੇ ਕਾਲਜ ਵਿੱਚ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ ਪਹਿਲਾ ਇੰਡੋਰ ਸਟੇਡੀਅਮ ਆ ਪੂਰੇ ਪੰਜਾਬ ਸੂਬੇ ਦਾ ਜਿੱਦੇ ਵਿੱਚ ਵਾਲੀਬਾਲ ਖੇਡੀ ਜਾਏਗੀ ਹੋਰ ਕੋਈ ਵੀ ਇੰਡੋਰ ਸਟੇਡੀਅਮ ਖਾਸ ਵਾਲੀਬਾਲ ਲਈ ਨਹੀਂ ਬਣਿਆ ਔਰ ਲੁਧਿਆਣੇ ਵਿੱਚੋਂ ਜਿਹੜੇ ਪੰਜਾਬ ਦੀ ਟੀਮ ਬੰਦੀ ਹੈ 6-7 ਪਲੇਅਰ ਵਾਲੀਬਾਲ ਦੇ ਲੁਧਿਆਣੇ ਤੋਂ ਹੁੰਦੇ ਔਰ ਇਸ ਕਾਲਜ ਦੀ ਟੀਮ ਨੇ 14 ਵਾਰੀ 골ਡ ਮੈਡਲ ਜਿਹੜੇ ਯੂਨੀਵਰਸਿਟੀ ਦੇ ਇੰਟਰ ਕਾਲਜ ਟੂਰਨਾਮੈਂਟ ਹੁੰਦੇ ਆ ਉਹਦੇ 'ਚ ਜਿੱਤੇ ਆ ਇਹ ਜਿੰਨਾ ਸਪੋਰਟਸ ਜ਼ਰੂਰੀ ਜਿੰਨੀ ਐਜੂਕੇਸ਼ਨ ਜ਼ਰੂਰੀ ਆ ਉਨਾ ਹੀ ਸਪੋਰਟਸ ਜ਼ਰੂਰੀ ਹੁੰਦਾ ਕਿਉਂਕਿ ਇੱਕ ਤਾਂ ਹੈਲਦੀ ਮਾਈਂਡ ਰੱਖਣਾ ਚਾਹੀਦਾ ਇੱਕ ਆਪਣੇ ਅੱਜ ਦੇ ਯੂਥ ਨੂੰ ਨਸ਼ਿਆਂ ਤੋਂ ਔਰ ਹੋਰ ਕੋਈ ਵੀ ਗਲਤ ਆਦਤਾਂ ਤੋਂ ਦੂਰ ਰੱਖਣਾ ਹੋਰ ਕੁਝ ਪੰਜਾਬ ਸਰਕਾਰ ਵੱਲੋਂ ਸਰ ਸਪੋਰਟ ਨੂੰ ਲੈ ਕੇ ਕੀ ਪ੍ਰੋਲੇ ਕੀਤਾ ਜਾ ਰਿਹਾ ਬਹੁਤ ਉਪਰਾਲੇ ਆ ਜੀ ਜਦੋਂ ਦੀ ਇਹ ਸਰਕਾਰ ਆਈ ਹੈ 2022 ਤੋਂ ਤੁਹਾਨੂੰ ਪਤਾ ਹੈ ਪੰਜਾਬ ਖੇਡਾਂ ਇਹ ਹੁੰਦੀਆਂ ਐ ਇਹ ਜਨ ਅਲੱਗ-ਅਲੱਗ ਜ਼ਿਲ੍ਹਿਆਂ ਚ ਹਾਂ ਔਰ ਸਾਰੇ ਜਿਹੜੇ ਉਮਰ ਦੇ ਖੰਡਾੜੀ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਆ ਛੋਟੇ ਤੋਂ ਲੈ ਕੇ ਬਜ਼ੁਰਗ ਤੱਕ ਔਰ ਇਹ ਸਾਰੀ ਜਿਹੜੀ ਮਤਲਬ ਪਤਾ ਨਹੀਂ ਕਿੰਨੇ ਮੈਡਲ ਹੁੰਦੇ ਹੁਣ ਮੇਰੇ ਕੋਲ ਉਹ ਇਨਫੋਰਮੇਸ਼ਨ ਨਹੀਂ ਹੈਗੀ ਆ ਕਿੰਨੇ ਮੈਡਲ ਹੁੰਦੇ ਔਰ ਕਿੰਨੀ ਪਾਰਟਿਸਪੇਸ਼ਨ ਹੁੰਦੀ ਆ ਹਰ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਗੇਮ ਉਹਦੇ ਵਿੱਚ ਖੜਾਈ ਜਾਂਦੀ ਪਰ ਇੱਕ ਮੇਨ ਸ਼ਹਿਰ ਬਣਾਇਆ ਜਾਂਦਾ ਹੈ। ਹਰ ਸਾਲ ਨਵਾਂ ਸ਼ਹਿਰ ਚੁਣਿਆ ਜਾਂਦਾ ਤਾਂ ਕਿ ਜਗ੍ਹਾ-ਜਗ੍ਹਾ ਸਪੋਰਟਸ ਪੌਪੂਲਰ ਹੋਵੇ। ਪਰ ਹੁਣ ਹਰ ਪਿੰਡ ਵਿੱਚ ਕੋਈ ਵੀ ਪਿੰਡ ਨਹੀਂ ਰਹੂਗਾ ਜਿੱਥੇ ਸਪੋਰਟਸ ਸਟੇਡੀਅਮ ਨਾ ਹੋਵੇ। ਬਹੁਤ ਸਪੋਰਟਸ ਸਟੇਡੀਅਮ ਬਣ ਚੁੱਕੇ ਆ ਪੰਜਾਬ 'ਚ ਔਰ ਹੋਰ ਬਣ ਰਹੇ ਆ। ਤਾ ਤੁਹਾਡੇ ਵੱਲੋਂ ਪਹਿਲਾਂ ਵੀ ਫੰਡ ਦਿੱਤੇ ਗਏ ਆ ਹੋਰ ਵੀ ਦਿੱਤੇ ਜਾਣਗੇ ਫੰਡ ਜੇ ਲੋੜ ਪਈ ਦਾ ਜੋ ਲੋੜ ਪਏਗੀ ਔਰ ਜੋ ਸਾਡੀ ਮਤਲਬ ਕਿ ਅਸੀਂ ਖਰਚ ਸਕਾਂਗੇ ਸਪੈਸ਼ਲੀ 스포츠 ਲੀਗ ਖਰਚਾ ਸਰ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ ਸਪੋਰਟ ਦਾ ਤੁਸੀਂ ਦੁਗਾਟਨ ਕਰ ਰਹੇ ਨਸ਼ੇ ਕਹਿੰਦੇ ਸਰਕਾਰ ਦਾ ਇਹ ਹੁਣੇ ਕਹਿ ਕੇ ਹਟਿਆ ਜੀ ਕਿ ਜੇ ਜਿੰਨਾ ਸਪੋਰਟਸ ਪਪੂਲਰ ਹੋਏਗਾ ਉਹਨੇ ਨਸ਼ੇ ਦੀਆਂ ਆਦਤਾਂ ਘਟਣਗੀਆਂ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ